ਤਸੱਦਦਾਂ ਵੀ ਝੱਲਣੀਆਂ ਪੈਂਦੀਆਂ ਨੇ, ਹੈ ਨਾ, ਸੰਘਰਸ਼ਾਂ ਦੇ ਰਾਹ ਨੇ, ਔਕੜਾਂ ਵੀ ਆਉਂਦੀਆਂ ਨੇ। ਇਹਨਾਂ ਨੂੰ ਨਜਿੱਠਾਂਗੇ ਤਾਂ ਹੀ ਤਕੜੇ ਹੋਵਾਂਗੇ, ਤਾਂ ਹੀ ਕੌਮ ਪਿੱਛੇ ਲੜਨ ਜੋਗੇ ਹੋਵਾਂਗੇ। ਸਾਡੇ ਤਾਂ ਬਾਬਿਆਂ ਨੇ, ਸਾਡੇ ਗੁਰੂਆਂ ਨੇ, ਸਾਡੇ ਇਤਿਹਾਸ ਇੰਨੇ ਵੱਡੇ ਵੱਡੇ ਨੇ ਵੀ ਤਾਂ ਉਹਨਾਂ ਦੇ ਨੋਹਾਂ ਬਰਾਬਰ ਵੀ ਨਹੀਂ ਹੈਗੇ ਤਸ਼ੱਦਦ ਜਿਹੜੀਆਂ ਸਾਡੀ ਕੌਮ ਨੇ ਪਹਿਲਾਂ ਝੱਲੀਆਂ ਹੋਈਆਂ ਨੇ। ਵੀ ਚਾਰ ਟੁਕੜੀਆਂ ਜਲਾਤੀਆਂ, ਕੋਈ ਘਰਾਬ ਵੀ ਨਹੀਂ ਸੀਗਾ, ਘਰਾਬ ਵੀ ਕੈਂਸਲ ਕਰਤਾ ਸੀਗਾ। ਰਾਤ ਮੀਟਿੰਗ ਵੀ ਹੋ ਗਈ ਸੀਗੀ ਐਸਪੀ ਨਾਲ, ਫੇਰ ਵੀ ਇਹਨੇ ਚਾਰ ਟੁਕੜੀਆਂ ਲਾ ਕੇ ਸਾਰਾ ਸੀਲ ਕਰਿਆ ਹੋਇਆ ਉੱਥੇ, ਹੈ ਨਾ। ਇਹ ਦਬਾਉਣਾ ਚਾਹੁੰਦੇ ਨੇ।
ਕਹਿਣਾ ਚਾਹੁੰਦੇ ਹੋ ਜਿਹੜੇ
ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਗੱਲਬਾਤ ਨਾਲ ਮਸਲਾ ਹੱਲ ਕਰੇ, ਐਮਐਸਪੀ ਸਾਡਾ ਬਣਦਾ ਹੱਕ ਹੈ, ਠੀਕ ਹੈ। ਬੈਰੀਕੇਡ ਲਾਉਣ ਨਾਲ, ਤੋੜਨ ਨਾਲ ਮਸਲੇ ਹੱਲ ਨਹੀਂ ਹੋਇਆ ਕਰਦੇ। ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ ਹੋਇਆ, ਆਪਣੇ ਸਿਰ ਤੇ ਬਿਠਾਉਂਦੇ ਨੇ ਵੀ ਹੈ ਨਾ ਇਹ ਸਾਡਾ ਭਲਾ ਕਰਨਗੇ, ਹੈ ਨਾ। ਪਰ ਕੋਈ ਨਹੀਂ, ਪਾਪ ਦਾ ਘੜਾ ਹੈ ਨਾ, ਅੱਧਾ ਕੁ ਤਾਂ ਫੁੱਟ ਗਿਆ, ਅੱਧਾ ਕੁ ਹੋਰ ਫੁੱਟ ਜਾਊਗਾ, ਅੱਧਾ ਕੁ ਦਿਨ ਇਲੈਕਸ਼ਨਾਂ 'ਚ ਫੁੱਟ ਗਿਆ ਨਾ, ਅੱਗੇ ਆਉਣੇ ਵਾਲੇ 'ਚ ਫੁੱਟ ਜਾਊਗਾ। ਇਹ ਸਬਰ ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਤੁਸੀਂ ਕਦੇ ਹਰਾ ਨਹੀਂ ਸਕਦੇ। ਪਹਿਲਾਂ ਵੀ ਮਾਫੀ ਮੰਗ ਕੇ ਖਹਿੜਾ ਛਡਾਇਆ ਸੀਗਾ, ਹੁਣ ਵੀ ਮਾਫੀ ਮੰਗ ਕੇ ਨਾ ਖਹਿੜਾ ਛਡਾਉਣਾ ਪਵੇ।
ਨਵਦੀਪ ਜਿਹੜੇ ਨੇ ਸਾਡੇ ਨਾਲ ਇਸ ਸਮੇਂ ਸਿੱਧਾ ਲਾਈਵ ਜਿਹੜੇ ਜੁੜੇ ਹੋਏ ਨੇ। ਨਵਦੀਪ, ਤੁਹਾਡੇ ਲਈ ਜਿਹੜਾ ਅੱਜ ਇਹ ਪ੍ਰੋਟੈਸਟ ਚੱਲ ਰਿਹਾ, ਕੀ ਕਹੋਗੇ?
ਬਾਬਾ ਜੀ ਚੜ੍ਹਦੀ ਕਲਾ, ਬਾਬਾ ਜੀ ਚੜ੍ਹਦੀ ਕਲਾ ਚ ਆ, ਤੁਹਾਡੇ ਸਾਹਮਣੇ ਆ ਤੇ ਇੱਥੇ ਪਹੁੰਚੇ ਆ। ਕੱਲ ਰਿਹਾਈ ਹੋਈ ਸੀਗੀ, ਅੱਜ ਫੇਰ ਸੰਘਰਸ਼ 'ਚ ਪਹੁੰਚ ਗਏ ਆ ਤੇ ਸਭ ਵਾਹਿਗੁਰੂ ਦੀ ਕਿਰਪਾ ਹੈ ਨਾ, ਵਾਹਿਗੁਰੂ ਅੰਗ ਸੰਗ ਨੇ, ਹੈ ਨਾ, ਕਦੇ ਡੋਲਣ ਨਹੀਂ ਦਿੰਦੇ। ਹੌਸਲੇ ਪਹਿਲਾਂ ਨਾਲ ਵੀ ਤਕੜੇ ਨੇ। ਹੁਣ ਮੇਰੇ ਖਿਆਲ ਤੋਂ ਦੁਬਾਰਾ ਕਾਫਲਾ ਇੱਥੋਂ ਤੁਰਨ ਲੱਗਿਆ, ਕੋਲ ਆਈ ਹੈ ਕੋਈ, ਜਿਵੇਂ ਵੀ ਸਾਡੇ ਪ੍ਰਸ਼ਾਸਨ ਕਹੂਗਾ ਉਵੇਂ ਫੁੱਲ ਚੜਾਵਾਂਗੇ ਤੇ ਸਾਡੇ ਕਿਸਾਨ ਆਗੂ ਜਿਹੜੇ ਅਰੈਸਟ ਹੋਏ ਨੇ ਉਹਨਾਂ ਨੂੰ ਰਿਹਾਅ ਕਰਾਵਾਂਗੇ ਅੱਜ।
ਲਗਾਤਾਰ ਤੁਸੀਂ ਜਿਹੜਾ ਸੰਘਰਸ਼ 'ਚ ਰਹੇ ਹੋ, ਇੱਕ ਸੌ ਗਿਆਰਾਂ ਦਿਨ ਅੰਦਰ ਰਹਿੰਦੇ ਹੋ ਤੇ ਉਸ ਵਾਰ ਤਸ਼ੱਦਦ ਹੁੰਦੀ ਆ ਪੂਰੀ ਤਰ੍ਹਾਂ, ਉਹ ਕਿਵੇਂ ਦਾ ਰਿਹਾ ਉਹ ਸਾਰਾ?
ਦੇਖੋ, ਤਸ਼ੱਦਦਾਂ ਵੀ ਝੱਲਣੀਆਂ ਪੈਂਦੀਆਂ ਨੇ, ਹੈ ਨਾ, ਸੰਘਰਸ਼ਾਂ ਦੇ ਰਾਹ ਨੇ, ਔਕੜਾਂ ਵੀ ਆਉਂਦੀਆਂ ਨੇ। ਇਹਨਾਂ ਨੂੰ ਨਜਿੱਠਾਂਗੇ ਤਾਂ ਹੀ ਤਕੜੇ ਹੋਵਾਂਗੇ, ਤਾਂ ਹੀ ਕੌਮ ਪਿੱਛੇ ਲੜਨ ਜੋਗੇ ਹੋਵਾਂਗੇ ਤੇ ਸਾਰੀਆਂ ਚੀਜ਼ਾਂ ਝੱਲਣੀਆਂ ਪੈਂਦੀਆਂ ਨੇ। ਸਾਡੇ ਤਾਂ ਬਾਬਿਆਂ ਨੇ, ਸਾਡੇ ਗੁਰੂਆਂ ਨੇ, ਸਾਡੇ ਇਤਿਹਾਸ ਇੰਨੇ ਵੱਡੇ ਵੱਡੇ ਨੇ ਵੀ ਤਾਂ ਉਹਨਾਂ ਦੇ ਨੋਹਾਂ ਬਰਾਬਰ ਵੀ ਨਹੀਂ ਹੈਗੇ ਤਸ਼ੱਦਦ ਜਿਹੜੀਆਂ ਸਾਡੀ ਕੌਮ ਨੇ ਪਹਿਲਾਂ ਝੱਲੀਆਂ ਹੋਈਆਂ ਨੇ, ਹੈ ਨਾ। ਤੇ ਤੇ ਅਸੀਂ ਤਾਂ ਵੀ ਇਹੀ ਹੈ ਵੀ ਹੈ ਨਾ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਆਪਣੇ ਹੱਕ ਸੱਚ ਦੀ ਲੜਾਈ ਹੈ ਨਾ। ਬਾਬੇ ਨਾਨਕ ਨੇ ਸਾਨੂੰ ਸੱਚਾ ਧਰਮ ਦਿੱਤਾ, ਸੱਚੀ ਖੇਤੀ ਦਿੱਤੀ ਆ, ਸੱਚੀ ਕਿਰਤ ਦਿੱਤੀ ਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਠੀਕ ਹੈ। ਤੇ ਸਾਡਾ ਤਾਂ ਉਹਨਾਂ ਤੇ ਪਹਿਰਾ ਦੇਣ ਦਾ ਸਾਡਾ ਫਰਜ਼ ਬਣਦਾ ਹੈ ਨਾ, ਕੌਮ ਨੂੰ ਵੀ ਬਚਾਉਣਾ ਹੈ, ਆਪਣੇ ਧਰਮ ਨੂੰ ਵੀ, ਹੈ ਨਾ, ਅਤੇ ਆਪਣੀ ਖੇਤੀ ਨੂੰ ਵੀ ਬਚਾਉਣਾ ਤੇ ਆਪਣੀ ਨਸਲ ਨੂੰ ਵੀ ਬਚਾਉਣਾ, ਕਿਉਂਕਿ ਪ੍ਰਵਾਸ ਬਹੁਤ ਹੋ ਰਿਹਾ ਬਾਹਰ ਨੂੰ, ਕੋਈ ਕਿੱਤਾ ਮਜ਼ਬੂਤ ਨਹੀਂ ਹੈਗਾ ਸਾਡਾ। ਲੋਕ ਸਾਡੇ ਬੱਚੇ ਰੋਜ਼ਗਾਰ ਦੀ ਤਲਾਸ਼ 'ਚ ਅਮਰੀਕਾ, ਕੈਨੇਡਾ, ਹੈ ਨਾ, ਇੱਕ ਗੁਲਾਮੀ ਵਾਲੀ ਜ਼ਿੰਦਗੀ ਜੀਣ ਲਈ ਮਜਬੂਰ ਹੋਏ ਪਏ ਨੇ। ਤੇ ਅਸੀਂ ਆਪਣੀ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਪਣੇ ਕਿੱਤੇ ਨੂੰ ਤਕੜਾ ਕਰਾਂਗੇ ਤੇ ਹੋਰ ਤਕੜੇ ਹੌਸਲੇ ਨਾਲ ਜਦੋਂ ਤੱਕ ਇਹ ਮਤਲਬ ਜਾਨ ਹੈ ਇਹਦੇ ਅੰਦਰ, ਸਰੀਰ ਦੇ ਅੰਦਰ ਹੈ ਨਾ, ਇਸ ਲੜਾਈ ਨੂੰ ਲੜਦੇ ਰਹਾਂਗੇ, ਆਪਣੀ ਕੌਮ ਪਿੱਛੇ ਖੜਾਂਗੇ ਤੇ ਕਿਸਾਨੀ ਕੌਮ ਪਿੱਛੇ ਖੜਾਂਗੇ।
ਹਰਿਆਣਾ ਸਰਕਾਰ ਦਾ ਰੋਲ ਕਿਵੇਂ ਦੇਖ ਰਹੇ ਹੋ? ਲਗਾਤਾਰ ਜਿਹੜੀ ਆ ਉਹ ਕਿਸਾਨਾਂ ਦੇ ਪੱਖ 'ਚ ਨਹੀਂ ਖੜਦੀ, ਲਗਾਤਾਰ ਜਿਹੜੇ ਜ਼ੁਲਮ ਕੀਤੇ ਜਾ ਰਹੇ, ਅੱਜ ਫੇਰ ਇਕੱਠੇ ਹੋਣੇ ਆਵਾਜ਼ ਬੁਲੰਦ ਕਰਨ ਲਈ, ਪਰ ਦਾਣਾ ਮੰਡੀ ਤੱਕ ਪਹੁੰਚ ਨਹੀਂ ਕਰਨ ਦਿੱਤਾ ਗਿਆ।
ਹਾਂ ਦੇਖੋ ਵੀ ਇਹ ਦਬਾਉਣਾ ਚਾਹੁੰਦੇ ਨੇ ਨਾ ਆਵਾਜ਼ ਨੂੰ, ਵੀ ਚਾਰ ਟੁਕੜੀਆਂ ਜਲਾਤੀਆਂ, ਕੋਈ ਘਰਾਬ ਵੀ ਨਹੀਂ ਸੀਗਾ, ਘਰਾਬ ਵੀ ਕੈਂਸਲ ਕਰਤਾ ਸੀਗਾ। ਰਾਤ ਮੀਟਿੰਗ ਵੀ ਹੋ ਗਈ ਸੀਗੀ ਐਸਪੀ ਨਾਲ, ਫੇਰ ਵੀ ਇਹਨੇ ਚਾਰ ਟੁਕੜੀਆਂ ਲਾ ਕੇ ਸਾਰਾ ਸੀਲ ਕਰਿਆ ਹੋਇਆ ਉੱਥੇ, ਹੈ ਨਾ। ਇਹ ਦਬਾਉਣਾ ਚਾਹੁੰਦੇ ਨੇ ਵੀ ਤੁਹਾਨੂੰ ਵੀ ਤੁਹਾਨੂੰ ਨਾ ਮਤਲਬ ਪ੍ਰਸ਼ਾਸਨ ਦੇ ਦਮ 'ਚ ਦਬਾ ਲਾਂਗੇ, ਹੈ ਨਾ। ਫਿਰ ਇਹ ਦਬਣ ਵਾਲੀ ਆਵਾਜ਼ ਨੇ, ਕਿਰਤੀ ਲੋਕ ਨੇ ਇੱਥੇ ਖੜੇ ਨੇ, ਹੈ ਨਾ, ਫਿਰ ਲੜਾਂਗੇ, ਠੀਕ ਆ। ਸਾਡੇ ਜਿਹੜੇ ਕਿਸਾਨ ਆਗੂ ਨੇ ਅਰੈਸਟ ਕਰ ਲਏ ਦਾਣਾ ਮੰਡੀ 'ਚ, ਉਹਨਾਂ ਨੂੰ ਛਡਾਵਾਂਗੇ ਤੇ ਕਿਰਪਾ ਹੋਊਗੀ ਵਾਹਿਗੁਰੂ ਦੀ, ਵਾਹਿਗੁਰੂ ਅੰਗ ਸੰਗ ਨੇ ਤੇ ਵਾਹਿਗੁਰੂ ਦੀ ਕਿਰਪਾ ਹੋਈ ਆ, ਦੁਬਾਰਾ ਫਿਰ ਲੜਾਈ ਵਾਸਤੇ ਲੜਨ ਨੂੰ ਤਿਆਰ ਖੜੇ ਆ।
ਅੱਜ ਇਸੇ ਤਰ੍ਹਾਂ ਸੰਘਰਸ਼ ਜਿਹੜਾ ਹੁਣ ਜਾਰੀ ਰਹੂਗਾ ਜਦ ਤੱਕ ਕਿਸਾਨ।
ਜਾਰੀ ਰਹੂਗਾ ਬਾਬਾ ਜੀ, ਜਦ ਤੱਕ ਜਾਨ ਆ ਨਾ ਅੰਦਰ, ਜਦੋਂ ਤੱਕ ਜਾਰੀ ਰਹੂਗਾ।
ਉਹ ਕੀ ਅਗਲਾ ਜਿਹੜਾ ਨਿਰਣੇ ਲਿੱਤਾ ਗਿਆ, ਕੀ
ਦੇਖਾਂ ਜੀ, ਦੇਖਦੇ ਹਾਂ ਜੀ, ਜਾ ਕੇ ਪਤਾ ਕਰਦੇ ਹਾਂ ਕੀ ਨਿਰਣੇ ਲਿਆ, ਜਿਵੇਂ ਵੀ ਹੋਊਗਾ ਫੁੱਲ ਚੜਾਵਾਂਗੇ ਕਿਸਾਨ ਆਯੋਗਾਂ ਦੀ ਕੋਲ ਤੇ। ਹਾਂਜੀ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਗੱਲਬਾਤ ਨਾਲ ਮਸਲਾ ਹੱਲ ਕਰੇ, ਐਮਐਸਪੀ ਸਾਡਾ ਬਣਦਾ ਹੱਕ ਹੈ, ਠੀਕ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ
ਬੈਰੀਕੇਡ ਲਾਉਣ ਨਾਲ, ਤੋੜਨ ਨਾਲ ਮਸਲੇ ਹੱਲ ਨਹੀਂ ਹੋਇਆ ਕਰਦੇ। ਅਸੀਂ ਦਿੱਲੀ ਕੱਲ੍ਹ ਨੂੰ ਬੈਰੀਕੇਡ ਆ ਕੇ ਅਸੀਂ ਦਿੱਲੀ ਕੂਚ ਕਰਾਂਗੇ, ਫੇਰ ਹੀ ਮਸਲਾ ਹੱਲ ਗੱਲਬਾਤ ਨਾਲ ਹੋਣਾ ਹੈ ਨਾ। ਕਿਰਤੀ ਲੋਕ ਆਏ ਹੋਏ ਨੇ, ਤੁਹਾਡੇ ਦਰਾਂ ਤੇ ਬੈਠੇ ਨੇ, ਤੇ ਗੱਲਬਾਤ ਨਾਲ ਮਸਲਾ ਹੱਲ ਕੀਤਾ ਜਾਵੇ, ਐਮਐਸਪੀ ਗਰੰਟੀ ਕਾਨੂੰਨ ਦਿੱਤਾ ਜਾਵੇ, ਕਰਜ਼ਾ ਮੁਕਤੀ ਕੀਤੀ ਜਾਵੇ।
ਤੁਸੀਂ ਜੇਲ੍ਹ 'ਚ ਰਹਿ ਕੇ ਆਏ ਹੋ, ਬਹੁਤ ਸਾਰੇ ਨੌਜਵਾਨ ਹਜੇ ਵੀ ਜਿਹੜੇ ਨੇ ਇਸ ਸਮੇਂ ਜਿਹੜਾ ਅਰੈਸਟ ਕੀਤਾ ਜਾਂਦਾ, ਜੇਲ੍ਹ 'ਚ ਜਾਂਦੇ ਨੇ ਅੰਦਰ, ਜਿਵੇਂ ਦੇ ਅੰਦਰ ਜਿਹੜਾ ਸੀਨ ਦਾ ਤਸੱਦਦ ਰਹਿੰਦੀ ਹੈ, ਉਸ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਲੱਗਦਾ ਕਿ ਆਪਣੀ ਸਰਕਾਰਾਂ ਨੇ ਉਹ ਜਿਹੜੇ ਆਪਣੇ ਤੇ ਜ਼ੁਲਮ ਕਰਦੇ ਨਜ਼ਰ ਆਉਂਦੇ,
ਹਾਂ, ਆਪਣੀਆਂ ਸਰਕਾਰਾਂ ਨੇ ਹੈ ਨਾ ਜਿਹੜੇ ਆਪਣੇ ਤੇ ਜ਼ੁਲਮ ਕਰਨ ਤੇ ਲੱਗੇ, ਸੱਸੀ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ ਹੋਇਆ, ਆਪਣੇ ਸਿਰ ਤੇ ਬਿਠਾਉਂਦੇ ਨੇ ਵੀ ਹੈ ਨਾ ਇਹ ਸਾਡਾ ਭਲਾ ਕਰਨਗੇ ਹੈ ਨਾ, ਪਰ ਕੋਈ ਨਹੀਂ, ਪਾਪ ਦਾ ਘੜਾ ਹੈ ਨਾ, ਅੱਧਾ ਕੁ ਤਾਂ ਫੁੱਟ ਗਿਆ, ਅੱਧਾ ਕੁ ਹੋਰ ਫੁੱਟ ਜਾਊਗਾ, ਅੱਧਾ ਕੁ ਦਿਨ ਇਲੈਕਸ਼ਨਾਂ 'ਚ ਫੁੱਟ ਗਿਆ ਨਾ, ਅੱਗੇ ਆਉਣੇ ਵਾਲੇ 'ਚ ਫੁੱਟ ਜਾਊਗਾ, ਠੀਕ ਹੈ। ਤੇ ਕਹਿਣਾ ਚਾਹੁੰਦੇ ਆ ਵੀ ਬਾਬਾ ਜੀ ਸਾਰੀ ਉਮਰ ਕਦੇ ਵਾਪਸੀ ਵੀ ਨਹੀਂ ਹੋਊਗੀ bjp ਵਾਲਿਆਂ ਨੂੰ ਹੈ ਨਾ, ਜੇ ਕਿਰਤੀ ਲੋਕਾਂ ਨੂੰ ਛੇੜੋਗੇ, ਸੱਚ ਹੱਕ ਪਿੱਛੇ ਲੜਦੇ ਲੋਕਾਂ ਨੂੰ ਹੈ ਨਾ, ਕਿਉਂਕਿ ਇਹ ਲੋਕ ਕਿਸਾਨ ਨੂੰ ਤਾਂ ਕੀੜੀ ਤੋਂ ਲੈ ਕੇ ਰਾਸ਼ਟਰਪਤੀ ਤੇ ਖਾਂਦਾ ਹੈ ਨਾ, ਅਸੀਂ ਫੇਰ ਸਬਰ ਕਰ ਲੈਂਦੇ ਹੈ ਨਾ, ਪਰਮਾਤਮਾ ਦੀ ਵੀ ਮਾਰ ਪੈ ਜਾਂਦੀ ਹੈ ਕਈ ਵਾਰ, ਫੇਰ ਸਬਰ ਕਰ ਲੈਂਦੇ ਆ। ਸਬਰ ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਤੁਸੀਂ ਕਦੇ ਹਰਾ ਨਹੀਂ ਸਕਦੇ। ਪਹਿਲਾਂ ਵੀ ਮਾਫੀ ਮੰਗ ਕੇ ਖਹਿੜਾ ਛਡਾਇਆ ਸੀਗਾ, ਹੁਣ ਵੀ ਮਾਫੀ ਮੰਗ ਕੇ ਨਾ ਖਹਿੜਾ ਛਡਾਉਣਾ ਪਵੇ ਤੇ ਇਹਨਾਂ ਦਾ ਹੱਲ ਕੀਤਾ ਜਾਵੇ। ਅਸੀਂ ਵੀ ਆਪਣੇ ਘਰਾਂ ਨੂੰ ਜਾਈਏ, ਆਪਣਾ ਕੰਮ ਕਰੀਏ, ਕਿਰਤ ਕਰੀਏ ਤੇ ਆਪਣੇ ਆਪਾਂ ਵੀ ਆਪਣੇ ਪਰਿਵਾਰ ਨੂੰ ਪਾਲੀਏ ਹੈ ਨਾ, ਵੀ ਵੀ ਇਹਨਾਂ ਇਹਨਾਂ ਸੰਘਰਸ਼ਾਂ ਤੋਂ ਨਿਕਲ ਗਏ ਨਾ। ਪਰ ਜੇ ਨਹੀਂ ਸਰਕਾਰ ਮੰਨੂਗੀ ਫਿਰ ਬਾਬਾ ਜੀ, ਬਾਬੇ ਨਾਨਕ ਨੇ ਕਿਹਾ ਵੀ ਹਾਂ ਸੱਚ ਹੱਕ ਪਿੱਛੇ ਲੜਨਾ।
ਪਰ ਇਹ ਝੂਠੇ ਪਰਚੇ ਝੂਠੇ ਪਰਚੇ ਦਰਜ ਹੋ ਰਹੇ ਲਗਾਤਾਰ।
ਹਾਂ, ਉਹ ਦੇਖੋ ਕਰਦੇ ਨੇ ਹੈ ਨਾ ਸਰਕਾਰਾਂ ਜਿੰਨੀਆਂ ਵੀ ਇਹ ਸੋਚਦੇ ਨੇ ਆਵਾਜ਼ ਨੂੰ ਦਬਾ ਲਾਂਗੇ ਝੂਠੇ ਪਰਚੇ ਲਾ ਕੇ ਹੈ ਨਾ, ਪਰ ਇਹ ਦਬਣ ਵਾਲੀਆਂ ਆਵਾਜ਼ਾਂ ਨਹੀਂ ਹੈਗੀਆਂ।
ਉਹ
ਇੱਥੇ ਸੰਗਤ ਵਾਹਿਗੁਰੂ ਦੇ ਰੂਪ 'ਚ ਪ੍ਰਵਾਨ ਹੋਈ, ਸਾਰੇ ਇਕੱਠੇ ਹੋਏ ਤੇ ਨਿਕਲ ਵੀ ਗਏ ਹੈ ਨਾ, ਘੱਟੋ ਘੱਟ ਡੇਢ ਦੋ ਸਾਲ ਵਾਸਤੇ ਪੈਕ ਕਰਤੇ ਸੀਗੇ, ਪਰ ਸੰਗਤ ਦੀ ਸੰਗਤ ਕਰਕੇ ਹੈ ਨਾ, ਸੰਗਤ ਦਾ ਦੇਣਾ ਨਹੀਂ ਦੇ ਸਕਦੇ ਹੈ ਨਾ, ਵੀ ਚਾਰ ਮਹੀਨੇ 'ਚ ਹੀ ਬਾਹਰ ਆ ਗਏ। ਤੇ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਧੰਨਵਾਦ ਕਰਦੇ ਹਾਂ। ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਬਾਣੀ ਨਾਲ ਜੁੜੋ ਬਾਬਾ ਜੀ, ਇਤਿਹਾਸ ਪੜ੍ਹੋ ਆਪਣੇ ਹੈ ਨਾ, ਇਹੀ ਸਾਨੂੰ ਬਲ ਬਖਸ਼ਦੇ ਨੇ ਹੈ ਨਾ ਵੀ ਇਹ ਸੱਚ ਹੱਕ ਪਿੱਛੇ ਖੜਨ ਦਾ, ਲੜਨ ਦਾ। ਤੇ ਸਾਰਿਆਂ ਨੂੰ ਬੇਨਤੀ ਕਰਦੀ ਬਾਣੀ ਨਾਲ ਜ਼ਰੂਰ ਜੁੜੋ ਸਾਰੇ। ਸਤਿ ਸ਼੍ਰੀ ਅਕਾਲ।
ਨਵਦੀਪ ਜਿਹੜੇ ਸਾਡੇ ਨਾਲ ਇਸ ਸਮੇਂ ਜੁੜੇ ਹੋਏ ਸੀ। ਹਾਲਾਂਕਿ ਹੁਣ ਕਾਫਲਾ ਜਿਹੜਾ ਅੱਗੇ ਵਧ ਰਿਹਾ ਆ, ਅੱਗੇ ਕੂਚ ਕੀਤਾ ਜਾਵੇਗਾ, ਕਿਉਂਕਿ ਉਸ ਤੋਂ ਅੱਗੇ ਜਿਹੜਾ ਅੰਬਾਲਾ ਦੀ ਦੂਸਰੀ ਰੋਡ ਆ, ਉੱਥੇ ਪੁਲਿਸ ਜਿਹੜੀ ਤਾਇਨਾਤ ਹੈਗੀ ਹੈ। ਇਹਨਾਂ ਨੇ ਕਿਹਾ ਕਿ ਹੁਣ ਅਸੀਂ ਜਿਹੜਾ ਅੱਗੇ ਵਧਾਂਗੇ ਤੇ ਜੋ ਮਰਜ਼ੀ ਹੋਵੇ, ਇੱਕ ਵਾਰੀ ਕੋਸ਼ਿਸ਼ ਜ਼ਰੂਰ ਕੀਤੀ ਜਾਊ, ਕਿਉਂਕਿ ਦਾਣਾ ਮੰਡੀ ਤੋਂ ਜ਼ਿਆਦਾ ਦੂਰ ਨਹੀਂ ਹੈਗੀ, ਕੇਵਲ ਛੇ ਤੋਂ ਸੱਤ ਕਿਲੋਮੀਟਰ ਦਾਣਾ ਮੰਡੀ ਦਾ ਜਿਹੜਾ ਵਕਫਾ ਹੈਗਾ ਆ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਇਹਨਾਂ ਨੂੰ ਰੋਕ ਲਿੱਤਾ ਗਿਆ, ਹਜੇ ਕਿ ਉੱਥੇ ਕਾਲ ਦਿੱਤੀ ਗਈ ਸੀ। ਹਾਲਾਂਕਿ ਨਵਦੀਪ ਜਿਵੇਂ ਦੱਸ ਰਿਹਾ ਕਿ ਰਾਤ ਜਿਹੜੀ ਸਾਡੀ ਐਸਪੀ ਨਾਲ ਮੀਟਿੰਗ ਹੁੰਦੀ ਹੈ, ਬੈਠਕ ਹੁੰਦੀ ਹੈ, ਉਸ ਦੇ ਵਿੱਚ ਚਰਚਾ ਕਰ ਲਿੱਤੀ ਜਾਂਦੀ ਹੈ ਕਿ ਨਹੀਂ ਕੋਈ ਘਿਰਾਵ ਕੀਤਾ ਜਾਊਗਾ, ਕੇਵਲ ਇਕੱਠ ਕੀਤਾ ਜਾਊਗਾ, ਕੇਵਲ ਇਕੱਠ ਕਰਕੇ ਸਨਮਾਨ ਕੀਤਾ ਜਾਊਗਾ ਨਵਦੀਪ ਦਾ, ਜਾਂ ਉੱਥੇ ਜਿਹੜਾ ਆ ਆਪਣੀ ਆਵਾਜ਼ ਜਿਹੜੀ ਉਹ ਬੁਲੰਦ ਕੀਤੀ ਜਾਊਗੀ। ਉਸ ਦੇ ਬਾਵਜੂਦ ਵੀ ਜਿਹੜਾ ਆ ਅੰਬਾਲਾ ਸਿਟੀ ਦੇ ਵਿੱਚ ਸਾਰੇ ਪਾਸੇ ਨਾਕੇਬੰਦੀ ਕਰਕੇ ਅੰਦਰ ਵੜਨ ਦੇ ਲਈ ਜਿਹੜਾ ਰੋਕਿਆ ਜਾ ਰਿਹਾ, ਪਰ ਜੋਸ਼ ਜ਼ਰੂਰ ਹੈਗਾ। ਨਵਦੀਪ ਜਿਵੇਂ ਨਜ਼ਰ ਆ ਰਿਹਾ, ਵੱਖ-ਵੱਖ ਨੌਜਵਾਨਾਂ ਦੇ ਵਿੱਚ ਜੋਸ਼ ਨਜ਼ਰ ਆ ਰਿਹਾ ਆ।